ਤਾਂ ਬੀਤੇ ਦਿਨ 19 ਮਾਰਚ ਨੂੰ ਕਿਸਾਨਾਂ ਅਤੇ ਕੇਂਦਰ ਸਰਕਾਰ ਦੇ ਮੰਤਰੀਆਂ ਦੇ ਨਾਲ ਜਿਹੜਾ ਕਿਸਾਨਾਂ ਦੀ meeting ਹੋਈ ਹੈ। ਦੱਸ ਦਈਏ ਕਿ ਇਸ meeting ਦੇ ਵਿੱਚ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ, ਪ੍ਰਹਲਾਦ ਜੋਸ਼ੀ ਔਰ ਪਿਊਸ਼ ਗੋਇਲ ਜਿਹੜੇ ਹਾਜ਼ਰ ਰਹੇ ਤੇ ਇਸ ਤੋਂ ਇਲਾਵਾ punjab ਦੇ ਦੋ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਔਰ ਹਰਪਾਲ ਚੀਮਾ ਵੀ ਮੌਜੂਦ ਸਨ। ਦੱਸ ਦਈਏ ਕਿ 28 ਕਿਸਾਨ ਜਿਹੜੇ ਉੱਥੇ ਪਹੁੰਚਦੇ ਨੇ meeting ਦੇ ਲਈ। meeting ਦੇ ਵਿੱਚ ਜਿਹੜੀ ਗੱਲਬਾਤ 11 ਵਜੇ ਸ਼ੁਰੂ ਹੁੰਦੀ ਹੈ ਤੇ ਉਸ ਤੋਂ ਬਾਅਦ ਕਿਸਾਨਾਂ ਦੇ ਅੱਗੇ ਜਿਹੜਾ ਸਰਕਾਰ ਦੇ ਵੱਲੋਂ ਇੱਕ ਪ੍ਰਸਤਾਵ ਰੱਖਿਆ ਜਾਂਦਾ ਹੈ ਕਿ ਸ਼ੰਭੂ ਤੇ ਖਨੌਰੀ ਬਾਰਡਰ ਦੇ ਜਿਹੜੇ ਰਸਤੇ ਨੇ ਉਹ ਖੋਲ ਦਿੱਤੇ ਜਾਣ, ਇੱਕ ਸਾਈਡ ਵਾਲਾ ਜਿਹੜਾ ਰਸਤਾ ਉਹ ਖੋਲਿਆ ਜਾਵੇ ਤਾਂ ਜੋ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਦਿੱਕਤ ਨਾ ਹੋਵੇ। ਲੇਕਿਨ ਹਰ ਵਾਰ ਦੀ ਤਰ੍ਹਾਂ ਜਿਹੜੇ ਕਿਸਾਨ ਆਪਣੀਆਂ ਮੰਗਾਂ ਤੇ ਅੜੇ ਰਹੇ। ਕਿਸਾਨਾਂ ਦਾ ਕਹਿਣਾ ਹੈ ਕਿ ਪਹਿਲਾਂ ਉਹਨਾਂ ਦੀ ਮੰਗਾਂ ਮੰਨੀਆਂ ਜਾਣ, ਉਸ ਤੋਂ ਬਾਅਦ ਹੀ ਜਿਹੜਾ ਇਹ ਰਸਤੇ ਖੋਲੇ ਜਾਣਗੇ। ਤੇ ਇਸ ਤਰ੍ਹਾਂ ਸਹਿਮਤੀ ਨਾ ਬਣਦੀ ਦੇਖੀ ਗਈ ਤਾਂ ਫਿਰ ਜਿਹੜੀ meeting ਹੈ ਉਹ 4 ਮਈ ਨੂੰ ਰੱਖੀ ਜਾਂਦੀ ਹੈ। 4 ਮਈ ਨੂੰ ਹੁਣ 8ਵੇਂ ਗੇੜ ਦੀ meeting ਹੋਵੇਗੀ। ਦੇਖਣਾ ਹੋਵੇਗਾ ਕਿ ਉਸ meeting ਦੇ ਵਿੱਚ ਕੀ ਹੁੰਦਾ ਹੈ ਔਰ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ meeting ਤੋਂ ਬਾਅਦ ਕੀ ਕਹਿਣਾ, ਉਹ ਵੀ ਸੁਣ ਲੈਂਦੇ ਹਾਂ।
ਉੱਥੇ ਮਰ ਜਾਂਗੇ ਤੇ ਜਾਂ ਜਿੱਤ ਜਾਂਗੇ, ਅਜਿਹਾ ਕੁਝ ਤੁਸੀਂ ਸਾਹਮਣੇ ਬਿਆਨ ਕੀਤਾ। ਅੱਜ ਕੀ ਦੇਖਦੇ ਹੋ, ਪੂਰੀ meeting ਦੇ ਵਿੱਚੋਂ ਕੀ ਨਿਕਲਿਆ?
ਹਾਂ ਦੇਖੋ, meeting ਦੇ ਵਿੱਚ ਸਰਕਾਰ ਆਪਣੇ ਪੱਖ ਨੂੰ ਜ਼ੋਰਦਾਰ ਢੰਗ ਨਾਲ ਰੱਖਦੀ ਆ, ਜਿਹੜਾ ਉਹਨਾਂ ਦਾ ਪੱਖ ਆ। ਅਸੀਂ ਉਹ ਸਾਰੇ ਪੱਖ ਨਕਾਰੇ ਨੇ ਔਰ ਦਲੀਲ ਬਾ ਦਲੀਲ ਉਹਨਾਂ ਦੀਆਂ ਗੱਲਾਂ ਨੂੰ ਜਵਾਬ ਦਿੱਤਾ। ਠੀਕ ਆ, ਅਸੀਂ ਫਿਰ ਇਸ ਗੱਲ ਤੇ ਲੈ ਵੀ ਹੁਣ ਤਾਂ ਚਰਚਾ ਤਾਂ ਹੋ ਗਈ ਪੂਰੀ, ਸਾਰੇ ਤੱਥ ਪੇਸ਼ ਹੋ ਗਏ, ਤੁਹਾਨੂੰ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਵੀ ਚਾਹੁੰਦੇ ਹੋ ਜਾਂ meeting 'ਚ ਇਨਕਾਰ ਕਰਕੇ ਚਲੇ ਜਾਓ ਵੀ ਨਹੀਂ ਬਣਾਉਣਾ ਹੈਗਾ, ਗੱਲ ਤਾਂ ਕਿਸੇ ਬੰਨੇ ਲੱਗੇ। ਉਹ ਕਹਿੰਦੇ ਨਹੀਂ, ਅਜਿਹੀ ਕੋਈ ਗੱਲ ਨਹੀਂ ਹੈਗੀ, ਅਸੀਂ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣਾ ਚਾਹੁੰਦੇ ਹਾਂ, ਪਰ ਉਹਨਾਂ ਨੂੰ ਲੱਗਦਾ ਵੀ ਇਹਦੇ ਵਿੱਚ ਦਿੱਕਤਾਂ ਖੜੀਆਂ ਹੋ ਸਕਦੀਆਂ। ਉਹਨਾਂ ਦਾ ਕਹਿਣਾ, ਸਾਡਾ ਨਹੀਂ ਕਹਿਣਾ। ਅਸੀਂ ਕਿਹਾ ਵੀ ਭਾਰਤ ਸਰਕਾਰ ਜੇ ਮਨ ਬਣਾ ਲਵੇ ਤੇ ਜਿਹੜੀਆਂ ਦਿੱਕਤਾਂ ਆਉਣਗੀਆਂ ਉਹ ਦਿੱਕਤਾਂ ਵੀ ਦੂਰ ਕੀਤੀਆਂ ਜਾ ਸਕਦੀਆਂ। ਉਹਦੇ ਵਾਸਤੇ 4 ਮਈ ਦੀ meeting ਤੈਅ ਹੋਈ ਆ। ਤਾਂ ਕਹਿੰਦੇ ਸਮਾਂ ਸਾਨੂੰ ਦੇ ਦਿਓ, ਅਸੀਂ ਸਾਰੀਆਂ ਦਿੱਕਤਾਂ, ਅਸੀਂ ਤਾਂ ਕਿਹਾ ਦੇਸ਼ ਨੂੰ ਦੱਸੋ ਨਾ, ਪੂਰੇ ਦੇਸ਼ ਨੂੰ ਦੱਸ ਦਿਓ ਵੀ ਆਹ ਦਿੱਕਤਾਂ ਆਉਂਦੀਆਂ, ਡਿਬੇਟ ਚੱਲੇ ਖੁੱਲੀ, ਅਸੀਂ ਉਹਦਾ ਜਵਾਬ ਦਈਏ ਵੀ ਕਿਹੜੀਆਂ ਦਿੱਕਤਾਂ ਆਉਂਦੀਆਂ ਨੇ, ਸਰਕਾਰ ਆਪਣੇ ਥਾਂ ਸਹੀ ਆ ਕਿ ਜਾਂ ਕਿਸਾਨ ਲੀਡਰ ਜਾਂ ਕਿਸਾਨਾਂ ਦੇ ਨੁਮਾਇੰਦੇ ਸਹੀ ਆ। ਇਹ ਗੱਲ ਚਰਚਾ ਇੱਕ ਤਾਂ ਇੱਥੇ ਹੋਈ, 4 ਨੂੰ meeting ਹੁਣ ਹੋਊਗੀ ਅੱਗੇ। ਉਹ ਅਸੀਂ ਤਾਂ ਇਹ ਆਸ ਰੱਖਦੇ ਵੀ ਕੋਈ ਕੱਢ ਲਿਆਓ, ਜੇ ਭਾਰਤ ਸਰਕਾਰ ਦੀ ਨੀਤ ਹੋਈ ਹੱਲ ਹੋ ਜਾਊਗਾ ਮੈਨੂੰ ਲੱਗਦਾ, ਜੇ ਨਾ ਨੀਤ ਹੋਈ ਤੇ ਨਹੀਂ ਹੋਊਗਾ।
ਜਿਵੇਂ punjab ਪੁਲਿਸ ਦੇ ਵੱਲੋਂ ਨਫਰੀ ਵਧਾਈ ਗਈ, punjab ਪੁਲਿਸ ਦੇ ਵੱਲੋਂ ਇਹ ਵੀ ਕਣਸੂਆਂ ਆ ਰਹੀਆਂ ਸੀ ਕਿ ਜਿਹੜਾ ਕਿ ਮੋਰਚਾ ਉਸ ਨੂੰ ਖਦੇੜ ਦਿੱਤਾ ਜਾਣਾ, ਉਸ ਨੂੰ ਚੁਕਾ ਦਿੱਤਾ ਜਾਣਾ।
ਹਾਂ ਬਿਲਕੁਲ ਤੁਹਾਡੀ ਸਹੀ ਗੱਲ। ਰਾਤ ਦੀਆਂ, ਕੱਲ ਰਾਤ ਦੀਆਂ, ਰਾਤ ਨੂੰ ਸਾਨੂੰ ਖਬਰਾਂ ਮਿਲ ਗਈਆਂ ਸੀ ਵੀ ਇਹਨਾਂ ਨੇ ਟਰਾਂਸਪੋਰਟਰਾਂ ਕੋਲ ਸਾਰੀਆਂ ਗੱਡੀਆਂ ਮੰਨ ਲਈਆਂ। ਸੁਬਾਹ ਪੂਰਾ ਹੋ ਗਿਆ, ਲੋਕਲ ਲੋਕਾਂ ਨੂੰ ਵੀ ਸੱਦ ਲਿਆ ਵੀ ਤੁਹਾਡਾ ਸੜਕਾਂ ਬਣਾਉਣੀਆਂ ਤੇ ਤੁਸੀਂ ਆ ਜਾਓ ਤੇ ਜਿਹੜਾ ਵਾ ਉਹ ਮਿੱਟੀ ਮੁੱਟੀ ਪਾਈਏ। ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਤੇ ਕਿਸਾਨਾਂ ਨਾਲ ਟਕਰਾਅ ਪੈਦਾ ਕਰਨੇ, ਫਿਰ ਲੋਕ ਨਿਕਲ ਗਏ ਵੀ ਅਸੀਂ ਨਹੀਂ ਕਿਸਾਨਾਂ ਨਾਲ ਟਕਰਾਅ ਕਰਨਾ, ਜਾਂ ਉੱਥੇ ਬਹੁਤ ਵੱਡੇ ਪੱਧਰ ਤੇ ਲੋਕ ਆ ਗਏ ਆ, ਲੋਕ ਵੱਡੀ ਗਿਣਤੀ ਵਿੱਚ ਉੱਥੇ ਪਹੁੰਚ ਗਏ। ਉਦੋਂ ਬਾਅਦ punjab ਸਰਕਾਰ ਪਿੱਛੇ ਹਟੀ ਆ। ਹਾਂ, ਅੰਦਰ ਮੰਤਰੀਆਂ ਨੂੰ ਅਸੀਂ ਸੱਦ ਕੇ ਪੁੱਛਿਆ ਵੀ ਇਹ ਕੀ ਕਰ ਰਹੇ ਜੇ, ਦੱਸੋ punjab ਸਰਕਾਰ ਨਾਲ ਰੌਲਾ ਕੋਈ ਟਕਰਾਉਣਾ ਚਾਹੁੰਦੇ? ਮੰਤਰੀਆਂ ਨੇ ਕਿਹਾ ਵੀ ਨਹੀਂ, ਅਸੀਂ ਕਿਸਾਨਾਂ ਨਾਲ ਕੋਈ ਪੰਗਾ ਲੈਣਾ ਨਹੀਂ ਚਾਹੁੰਦੇ, ਪਰ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਮੋਰਚਾ ਆਰ ਪਾਰ ਤੇ ਆ ਬਾਈ, ਠੀਕ ਆ, ਸਰਕਾਰ ਵੱਡੀ ਆ ਪਰ ਲੋਕਾਂ ਤੋਂ ਵੱਡੀ ਬਿਲਕੁਲ ਨਹੀਂ ਹੈਗੀ। ਸਰਕਾਰ ਸਾਨੂੰ ਹੁਣ ਫੜ ਲਵੇ, ਮੋਰਚੇ 'ਚ ਫੜ ਲਵੇ, ਮਾਰ ਕੇ ਠਾਲ ਦੇਵੇ, ਠਾਲ ਸਕਦੀ ਸਰਕਾਰ ਤਕੜੀ। ਐਂ ਤਾਂ ਸਰੈਂਡਰ ਕਰਨ ਵਾਲੇ ਨਹੀਂ ਹੈਗੇ। ਸਰਕਾਰ ਵੱਡੀ ਆ, ਕੁੱਟ ਕੇ ਠਾਲਿਆ ਜਾਂਦਾ, ਠਾਲ ਲਵੇ। ਹਾਂ, ਉਵੇਂ punjab ਸਰਕਾਰ ਨਾਲ ਕੋਈ ਰੌਲਾ ਨਹੀਂ। ਅਸੀਂ ਕਹਿੰਦੇ ਜਿਹੜਾ ਬਾਰਡਰ ਕੱਲ ਖੁੱਲਣਾ, ਅੱਜ ਖੁੱਲ ਜਾਵੇ। ਅਸੀਂ ਥੋੜਾ ਬਾਰਡਰ ਬੰਦ ਕੀਤਾ। ਹਾਂ, ਇਹਦੇ ਵਾਸਤੇ ਕੱਲ 21, ਪਰਸੋਂ 21 ਨੂੰ ਅਸੀਂ ਲੋਕਾਂ ਦਾ ਵੱਡਾ ਇਕੱਠ ਕਰਕੇ ਸਥਾਨਕ ਐਮਐਲਏ ਨੂੰ ਮਿਲਣ ਜਾਵਾਂਗੇ ਸਾਰਿਆਂ ਨੂੰ, ਚਾਰਾਂ ਸਾਈਡਾਂ ਤੇ। ਉਹਨੂੰ ਕਹਾਂਗੇ, ਅੱਜ ਮੰਤਰੀਆਂ ਨੂੰ ਕਿਹਾ ਵੀ ਤੁਸੀਂ ਜੇ punjab ਸਰਕਾਰ ਸਾਡੇ ਨਾਲ ਹੈ ਤਾਂ ਲੋਕਲ ਸੜਕਾਂ ਬਣਾ ਦਿਓ, ਤੇ ਉਹਨਾਂ ਨੂੰ ਵੀ ਕਹਾਂਗੇ ਲੋਕਲ ਸੜਕਾਂ ਬਣਾਈਆਂ ਜਾਣ। ਤੇ 23 ਨੂੰ ਜਿਹੜੇ ਸਾਡੇ ਸ਼ਹੀਦ ਨੇ, ਉਹਨਾਂ ਸ਼ਹੀਦਾਂ ਦਾ ਸ਼ਹੀਦੀ ਦਿਹਾੜਾ, ਵੱਧ ਤੋਂ ਵੱਧ ਲੱਖਾਂ ਵਿੱਚ ਲੋਕਾਂ ਨੂੰ ਕਹਿੰਦੇ ਆ ਜਾਓ, ਸਰਕਾਰ ਨੂੰ ਮੂੰਹ ਤੋੜ ਜਵਾਬ ਦੇ ਦਾਂਗੇ।
ਤਾਂ ਜਦੋਂ meeting ਖਤਮ ਹੁੰਦੀ ਹੈ, meeting ਤੋਂ ਬਾਅਦ ਕਿਸਾਨ ਵਾਪਸ ਸ਼ੰਭੂ ਤੇ ਖਨੌਰੀ ਬਾਰਡਰ ਦੇ ਲਈ ਰਵਾਨਾ ਹੁੰਦੇ ਨੇ, ਜਿਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਔਰ ਸਰਵਨ ਸਿੰਘ ਪੰਧੇਰ ਤੋਂ ਇਲਾਵਾ ਹੋਰ ਕਈ ਕਿਸਾਨ ਜਿਹੜੇ ਮੌਜੂਦ ਹੁੰਦੇ ਨੇ। ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਜਿਹੜਾ punjab ਪੁਲਿਸ ਦੇ ਵੱਲੋਂ ਡਿਟੇਨ ਕਰ ਲਿਆ ਜਾਂਦਾ ਹੈ ਔਰ ਉਸ ਤੋਂ ਬਾਅਦ ਬਹਾਦਰਗੜ੍ਹ ਜਿਹੜਾ ਕਿ ਉਹਨਾਂ ਨੂੰ ਥਾਣੇ ਵਿੱਚ ਲਿਜਾਇਆ ਜਾਂਦਾ ਹੈ ਤੇ ਕਈ ਜਿਹੜਾ ਵੱਡਾ ਇੱਕ ਐਕਸ਼ਨ ਦੇਖਣ ਨੂੰ ਮਿਲਦਾ ਹੈ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਡਿਟੇਨ ਕਰ ਲਿਆ ਜਾਂਦਾ ਹੈ, ਰਸਤੇ ਦੇ ਵਿੱਚ ਹੀ ਡਿਟੇਨ ਕਰ ਲਿਆ ਜਾਂਦਾ ਹੈ, ਗੱਡੀਆਂ ਉਹਨਾਂ ਦੀ ਰੋਕ ਲਈਆਂ ਜਾਂਦੀਆਂ ਨੇ। ਲੇਕਿਨ ਉਸ ਤੋਂ ਪਹਿਲਾਂ ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਦਾ ਹੈ, ਜਿੱਥੇ ਪੁਲਿਸ ਹੀ ਪੁਲਿਸ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ।
ਗੱਡੀ ਚਲਾ ਕੇ ਸਕਾਰਪੀਓ ਲੈ ਕੇ ਸਰਵਨ ਸਿੰਘ ਪੰਧੇਰ ਨੂੰ ਇਸ ਵਕਤ ਮੋਹਾਲੀ ਪੁਲਿਸ ਵੱਲੋਂ ਡਿਟੇਨ ਕਰ ਲਿਆ ਗਿਆ ਹੈ। ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ, ਇਸ ਵਕਤ ਵੀ ਖੁਦ ਜਿਹੜੇ ਇਹ ਪੁਲਿਸ ਵੱਲੋਂ ਜਿਹੜਾ ਫੋਨ ਹੈ ਮੀਡੀਆ ਦਾ, ਉਹਨੂੰ ਤੋੜਨ ਦੀ ਵੀ ਕੋਸ਼ਿਸ਼ ਕੀਤੀ ਗਈ ਹਾਲਾਂਕਿ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਸਰਵਨ ਸਿੰਘ ਪੰਧੇਰ ਨੂੰ ਇਸ ਵਕਤ ਡਿਟੇਨ ਕਰ ਲਿਆ ਗਿਆ ਹੈ। ਵੱਡੀ ਨਫਰੀ ਜਿਹੜੀ ਪੁਲਿਸ ਦੀ, punjab ਪੁਲਿਸ ਦੀ, ਇਸ ਵਕਤ ਤਸਵੀਰਾਂ ਜਿਹੜੀਆਂ ਨੇ ਉਹ ਦੇਖ ਪਾ ਰਹੇ ਹੋ। ਸਰਵਨ ਸਿੰਘ ਪੰਧੇਰ ਨੂੰ ਮੋਹਾਲੀ ਤੋਂ ਡਿਟੇਨ ਕਰ ਲਿਆ ਗਿਆ। ਉਹ ਵੀ ਤੈਨਾਤ ਕੀਤੀ ਗਈ ਸੀ ਇਹ ਸਾਰੀਆਂ ਗੱਡੀਆਂ ਜਿਹੜੀਆਂ ਨੇ। ਹਾਲਾਂਕਿ ਕਿਤੇ ਨਾ ਕਿਤੇ ਇਸ ਪੁਲਿਸ ਵੱਲੋਂ ਹੁਣ ਡਿਟੇਨ ਕੀਤਾ ਗਿਆ ਸਰਵਨ ਸਿੰਘ ਪੰਧੇਰ ਨੂੰ।
ਤਾਂ ਕਿਸਾਨ ਆਗੂਆਂ ਨੂੰ ਡਿਟੇਨ ਕਰਨ ਤੋਂ ਬਾਅਦ punjab ਸਰਕਾਰ ਦੇ ਮੰਤਰੀਆਂ ਦੇ ਬਿਆਨ ਵੀ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਤੁਹਾਨੂੰ ਉਹ ਵੀ ਸੁਣਾ ਦਿੰਦੇ ਆ ਕਿ ਉਹਨਾਂ ਮੰਤਰੀਆਂ ਦਾ ਕੀ ਕਹਿਣਾ ਹੈ। ਸਭ ਤੋਂ ਪਹਿਲਾਂ ਤੁਹਾਨੂੰ ਲਾਲਜੀਤ ਭੁੱਲਰ ਦਾ ਬਿਆਨ ਸੁਣਾਉਂਦੇ ਆ, ਫਿਰ ਉਸ ਤੋਂ ਬਾਅਦ ਸਪੀਕਰ ਕੁਲਤਾਰ ਸਿੰਘ ਸੰਧਵਾਂ ਦਾ ਬਿਆਨ ਔਰ ਹੌਲੀ-ਹੌਲੀ ਕਰਕੇ ਜੋ ਮੰਤਰੀਆਂ ਦੇ ਬਿਆਨ ਆਏ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ।
ਪਰ ਲਗਾਤਾਰ ਹਾਈਵੇ ਦੇ ਬੰਦ ਰਹਿਣ ਕਰਕੇ ਜੋ punjab ਦਾ ਨੁਕਸਾਨ ਹੋ ਰਿਹਾ, punjab ਦੀ ਤਰੱਕੀ ਰੁਕ ਰਹੀ ਆ, ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਮਿਲਣੀਆਂ ਉਹ ਰੁਕ ਰਹੀਆਂ। punjab ਸਰਕਾਰ ਨੇ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਆਰੰਭ ਕੀਤਾ ਆ, ਉਹ ਇਹ ਨਾ ਆਪਾਂ ਸਮਝੀਏ ਕਿ ਕਿਸੇ ਨੂੰ ਫੜ ਕੇ ਜਾਂ ਕਿਸੇ ਨੂੰ ਮਾਰ ਕੇ ਆਪਾਂ ਨਸ਼ਾ ਖਤਮ ਕਰ ਦਾਂਗੇ। ਸਰਕਾਰ ਬੜਾ ਵਧੀਆ ਕੰਮ ਕਰ ਰਹੀ ਆ ਨਸ਼ਿਆਂ ਨੂੰ ਖਤਮ ਕਰਨ ਲਈ ਤੇ ਲੋਕ ਵੀ ਸਾਥ ਦੇ ਰਹੇ ਆ, ਪਰ ਨਸ਼ਿਆਂ ਨੂੰ ਖਤਮ ਕਰਨ ਦੇ ਨਾਲ ਨਾਲ ਸਾਨੂੰ ਬੇਰੁਜ਼ਗਾਰੀ ਖਤਮ ਕਰਨੀ ਪਊਗੀ, ਸਾਨੂੰ ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਪਊਗਾ, ਨੌਕਰੀਆਂ ਦੇਣੀਆਂ ਪੈਣਗੀਆਂ, ਰੁਜ਼ਗਾਰ ਦੇ ਵਸੀਲੇ ਪੈਦਾ ਕਰਨੇ ਪੈਣਗੇ। ਤੇ ਇਹ ਤਾਂ ਹੀ ਸੰਭਵ ਹੋ ਸਕਦਾ ਜੇ ਜਿਹੜੇ ਸਾਡੇ ਹਾਈਵੇ ਆ, ਜਿਹੜੇ ਦੇਸ਼ ਦੇ ਦੂਜੇ ਸੂਬਿਆਂ ਦੇ ਨਾਲ punjab ਨੂੰ ਜੋੜਦੇ ਆ, ਤਾਂ ਹੀ ਇੱਥੇ ਵਪਾਰੀ ਆ ਸਕਦਾ ਆ, ਤਾਂ ਹੀ ਇੱਥੇ ਇੰਡਸਟਰੀ ਆ ਸਕਦੀ ਆ, ਤਾਂ ਹੀ ਰੁਜ਼ਗਾਰ ਦੇ ਵਸੀਲੇ ਪੈਦਾ ਹੋ ਸਕਦੇ ਆ। ਅਸੀਂ ਕਿਸਾਨਾਂ ਨੂੰ ਇਹ ਬੇਨਤੀ ਕਰਦੇ ਆ, ਰਿਕੁਐਸਟ ਕਰਦੇ ਆ ਕਿ ਤੁਸੀਂ ਜੇ ਕੋਈ ਸੈਂਟਰ ਨਾਲ ਸੰਬੰਧਿਤ ਤੁਹਾਡੀਆਂ ਮੰਗਾਂ ਨੇ ਤੇ ਆਪਾਂ ਸੈਂਟਰ ਤੇ ਜਾ ਕੇ ਦਿੱਲੀ ਧਰਨਾ ਲਾਈਏ, ਆਪਾਂ punjab 'ਚ ਧਰਨਾ ਨਾ ਲਾਈਏ, ਆਪਾਂ punjab ਨੂੰ ਤਰੱਕੀ ਦੇ ਰਾਹ ਤੇ ਲੈ ਕੇ ਆਈਏ।
ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ ਸੀ, ਜੇਕਰ ਸਭ ਤੋਂ ਵੱਧ ਸਾਡੇ ਕਿਸਾਨ ਭਰਾਵਾਂ ਦਾ ਕਿਸੇ ਪਾਰਟੀ ਨੇ ਸਾਥ ਦਿੱਤਾ ਤਾਂ ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੇ ਸਾਥ ਦਿੱਤਾ। ਔਰ ਉਸੇ ਦਾ ਨਤੀਜਾ ਹੈ ਕਿ ਕਿਸਾਨਾਂ ਨੇ, ਸਾਰੇ ਵਰਗਾਂ ਨੇ ਰਲ ਮਿਲ ਕੇ, ਵਪਾਰੀਆਂ ਨੇ ਸਾਥ ਦੇ ਕੇ punjab ਦੇ ਅੰਦਰ ਇੱਕ ਕ੍ਰਾਂਤੀ ਲਿਆਂਦੀ ਔਰ ਆਮ ਆਦਮੀ ਪਾਰਟੀ ਨੂੰ ਤਾਕਤ 'ਚ ਲਿਆ ਕੇ ਸਰਕਾਰ ਬਣਾਈ। ਆਪਣੀਆਂ ਜਿੰਨੀਆਂ ਮੰਗਾਂ ਅਸੀਂ ਤਹਿ ਦਿਲ ਦੀ ਗਹਿਰਾਈ ਤੋਂ ਆਪਣੇ punjab ਦੇ ਕਿਸਾਨਾਂ ਦੇ ਨਾਲ, ਹਰ ਦੁੱਖ ਸੁੱਖ 'ਚ ਅਸੀਂ ਆਪਣੇ ਕਿਸਾਨਾਂ ਦੇ ਬਰਾਬਰ ਖੜੇ ਹਾਂ। ਪਰ ਜਿੰਨੀਆਂ ਮੰਗਾਂ ਅੱਜ ਸਾਡੀਆਂ ਹੈਗੀਆਂ ਉਹ ਸਰਕਾਰ, punjab ਸਰਕਾਰ ਨਾਲ ਨਹੀਂ ਹੈਗੀਆਂ। ਸਾਡੀਆਂ ਮੰਗਾਂ ਜ਼ਿਆਦਾਤਰ ਜਿੰਨੀਆਂ ਮੰਗਾਂ ਨੇ ਉਹ ਕੇਂਦਰ ਸਰਕਾਰ ਦੇ ਨਾਲ ਹੈ। ਸੋ ਜਦੋਂ ਕੇਂਦਰ ਸਰਕਾਰ ਦੇ ਨਾਲ ਸਾਡੀਆਂ ਮੰਗਾਂ ਨੇ ਤਾਂ ਸਾਡਾ ਸਾਰਿਆਂ ਦਾ ਰਲ ਮਿਲ ਕੇ ਫਰਜ਼ ਬਣਦਾ ਕਿ ਆਪਾਂ ਕੇਂਦਰ ਦੇ ਅੱਗੇ ਜਾ ਕੇ ਇਸ ਚੀਜ਼ ਦਾ ਕੋਈ ਧਰਨਾ, ਮੁਜ਼ਾਹਰਾ ਜਾਂ ਪ੍ਰਦਰਸ਼ਨ ਕਰੀਏ। ਹੋਇਆ ਕੀ ਕਿ ਕੇਂਦਰ ਨੇ ਇੱਕ ਬਹੁਤ ਸੌਖਾ ਤਰੀਕਾ ਲੱਭ ਲਿਆ ਕਿ punjab ਦੇ ਬਾਰਡਰਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਇਸ ਤਰੀਕੇ ਨਾਲ ਰੋਕ ਲਓ ਕਿ ਸਾਡੇ ਬਾਰਡਰ ਨੇ ਜਿਹੜੇ ਉਹ ਸੀਲ ਹੋ ਜਾਣ, ਬੰਦ ਹੋ ਜਾਣ ਤੇ ਸਾਡੇ punjab ਨੂੰ, ਇਸ ਸਟੇਟ ਨੂੰ ਟੋਟਲ ਭਾਰਤ ਤੋਂ ਇੱਕ ਤਰ੍ਹਾਂ ਨਾਲ ਕੱਟ ਆਫ ਕਰ ਦਿਓ।
ਹਮੇਸ਼ਾ ਹੀ ਕਿਸਾਨਾਂ ਦਾ ਸਾਥ ਦਿੱਤਾ ਹੈ, ਭਾਵੇਂ ਉਹ ਤਿੰਨ ਕਾਲੇ ਕਾਨੂੰਨਾਂ ਦਾ ਅੰਦੋਲਨ ਹੋਵੇ ਜਾਂ ਜਿਹੜੀ ਮੋਦੀ ਸਰਕਾਰ ਦੀ ਸਾਜ਼ਿਸ਼ ਸੀ ਕਿਸਾਨਾਂ ਨੂੰ ਸਟੇਡੀਅਮਾਂ ਦੇ ਨੂੰ ਜੇਲ੍ਹ ਬਣਾ ਕੇ ਉਹਦੇ ਵਿੱਚ ਕੈਦ ਕਰਨ ਦੀ ਜਿਹੜੀ ਸਾਜ਼ਿਸ਼ ਸੀ, ਉਹਦੇ 'ਚ ਆਮ ਆਦਮੀ ਪਾਰਟੀ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਸੀ ਦਿੱਲੀ ਦੇ ਵਿੱਚ। ਸਾਥੀਓ, ਜਿਹੜੇ ਹਾਈਵੇ ਬੰਦ ਕਰਨੇ ਆ, ਜਿਹੜੇ ਲਗਾਤਾਰ ਇੱਕ ਸਾਲ ਤੋਂ ਬੰਦ ਸੀ, ਉਹਨਾਂ punjab ਦਾ ਲਗਾਤਾਰ ਨੁਕਸਾਨ ਹੋ ਰਿਹਾ ਸੀ, ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਸਾਡੇ ਨੌਜਵਾਨਾਂ ਦਾ ਨੁਕਸਾਨ ਹੋ ਰਿਹਾ ਸੀ, ਨੌਜਵਾਨਾਂ ਦੇ ਕਾਰੋਬਾਰ ਦਾ ਨੁਕਸਾਨ ਹੋ ਰਿਹਾ ਸੀ, ਵਪਾਰ ਦਾ ਬਹੁਤ ਨੁਕਸਾਨ ਹੋ ਗਿਆ ਸੀ।
ਮਤਲਬ punjab ਦੇ ਲੋਕਾਂ ਨੂੰ ਰੁਜ਼ਗਾਰ ਹੀ ਨਹੀਂ ਮਿਲ ਰਿਹਾ ਸੀ, ਨੌਕਰੀਆਂ ਨਹੀਂ ਮਿਲ ਰਹੀਆਂ ਸੀ। ਸੋ ਨੌਕਰੀਆਂ ਦੇ ਨਾ ਮਿਲਣ ਕਰਕੇ ਸਾਡੇ ਨੌਜਵਾਨ ਨਸ਼ੇ ਵੱਲ ਜਾ ਰਹੇ, ਕੰਮ ਨਹੀਂ ਮਿਲਦਾ ਤੇ ਨਸ਼ੇ ਵੱਲ ਜਾਣਗੇ। ਸੋ ਔਰ punjab ਸਰਕਾਰ ਨਸ਼ਿਆਂ ਦੇ ਵਿਰੁੱਧ ਇੱਕ ਮਹਾਯੁੱਧ ਲੜ ਰਹੀ ਹੈ ਔਰ ਉਹਦਾ ਮਹਾਯੁੱਧ ਦੇ ਵਿੱਚ ਸਿਰਫ ਨਸ਼ਿਆਂ ਦੇ ਜਿਹੜੇ ਸਮਗਲਰਾਂ ਨੂੰ ਫੜ ਕੇ ਜਾਂ ਉਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਦੇ ਕੇ ਆਪਾਂ ਨਸ਼ੇ ਇਹ ਯੁੱਧ ਇਹ ਜਿੱਤ ਨਹੀਂ ਸਕਦੇ। ਇਹਦੇ ਵਾਸਤੇ ਸਾਨੂੰ ਰੁਜ਼ਗਾਰ ਦੇਣਾ ਪੈਣਾ ਨੌਜਵਾਨਾਂ ਨੂੰ, ਔਰ ਰੁਜ਼ਗਾਰ ਤਾਂ ਮਿਲੇਗਾ ਜੇ ਸਾਡੇ ਰਸਤੇ ਖੁੱਲਣਗੇ। ਸੋ punjab ਦੇ ਲੋਕਾਂ ਦੀ ਔਰ punjab ਦੇ ਕਿਸਾਨਾਂ ਦੀ ਇਹ ਮੰਗ ਹੈ ਵੀ ਅਸੀਂ ਸਾਡੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਾਉਣਾ, ਉਹਦੇ ਵਾਸਤੇ ਅਸੀਂ ਇੱਕੋ ਇੱਕ ਰਸਤਾ ਕਾਰੋਬਾਰ ਹੈ, ਰੁਜ਼ਗਾਰ ਹੈ, ਇੰਡਸਟਰੀ ਹੈ। ਸੋ ਅਸੀਂ ਸਾਡੇ ਕਾਰੋਬਾਰ ਦੇ ਰਸਤੇ ਬੰਦ ਕਰ ਰੱਖੇ। ਸੋ punjab ਸਰਕਾਰ ਜਿਹੜੀ ਕਿ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਔਰ ਨਾਲ ਰਹੇਗੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ, punjab ਦੇ ਲੋਕ, ਸਾਰੇ ਪੰਜਾਬੀ ਤੇ punjab ਸਰਕਾਰ, ਅਸੀਂ ਰਿਕੁਐਸਟ ਕਰਦੇ ਹਾਂ ਸਾਡੇ ਕਿਸਾਨਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਕਿ ਉਹਨਾਂ ਦੀਆਂ ਜਿਹੜੀਆਂ ਵੀ ਜਾਇਜ਼ ਮੰਗਾਂ ਨੇ, ਭਾਵੇਂ ਉਹ MSP ਦੀ ਮੰਗ ਹੈ ਜਾਂ ਹੋਰ ਵੀ ਮੰਗਾਂ ਨੇ, ਉਹ ਸਾਰੀਆਂ ਕੇਂਦਰ ਸਰਕਾਰ ਨਾਲ ਰਿਲੇਟਡ ਨੇ ਤੇ ਆਪਾਂ ਦਿੱਲੀ ਜਾ ਕੇ ਅੰਦੋਲਨ ਕਰੀਏ।
ਜੇ ਕਾਲੇ ਕਾਨੂੰਨਾਂ ਦੀ ਆਪਾਂ ਗੱਲ ਕਰੀਏ, ਉਦੋਂ punjab ਦਾ ਚਾਹੇ ਸ਼ਹਿਰੀ ਭਾਈਚਾਰਾ ਹੋਵੇ, ਪੇਂਡੂ ਭਾਈਚਾਰਾ ਹੋਵੇ, ਨੌਜਵਾਨ, ਕਿਸਾਨ, ਮਜ਼ਦੂਰ, ਕਾਰੋਬਾਰੀ, ਹਰੇਕ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਕਿ ਜਿਹੜੇ ਕਾਲੇ ਕਾਨੂੰਨ ਉਹ ਵਾਪਸ ਹੋਣੇ ਚਾਹੀਦੇ ਔਰ ਅਸੀਂ ਲੜਾਈ ਜਿੱਤੀ। ਅੱਜ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ, punjab ਦੇ ਬਾਰਡਰ ਅਸੀਂ ਬੰਦ ਕੀਤੇ ਹੋਏ ਆ। ਸਾਡੀ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਔਰ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਇਹ ਗੱਲ ਕਹੀ ਸੀ ਕਿ ਤੁਹਾਡੀਆਂ ਤਮਾਮ ਮੰਗਾਂ ਜਿਹੜੀਆਂ ਆ ਉਹ ਦਿੱਲੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਸੰਬੰਧਿਤ ਹੈ, ਆਪਾਂ ਨੂੰ ਲੜਾਈ ਦਿੱਲੀ ਜਾ ਕੇ ਲੜਨੀ ਚਾਹੀਦੀ। punjab ਦੇ ਬਾਰਡਰ ਚਾਹੇ ਖਨੌਰੀ ਹੈ ਚਾਹੇ ਸ਼ੰਭੂ, ਬੰਦ ਕਰਨ ਨਾਲ ਨਾ ਸਿਰਫ ਸਾਡਾ ਆਰਥਿਕ ਤੌਰ ਤੇ ਸਾਡਾ ਟੂਰਿਜ਼ਮ ਘਟ ਰਿਹਾ, ਸਾਡੇ ਜਿਹੜੇ ਲੋਕ ਮੱਥਾ ਟੇਕਣ ਸ਼ਰਧਾ ਦੇ ਭਾਵ ਨਾਲ ਦਰਬਾਰ ਸਾਹਿਬ ਆਉਂਦੇ ਆ, ਉਹ ਉਹਨਾਂ 'ਚ ਗਿਣਤੀ ਘਟੀ ਆ। ਇਨਵੈਸਟਮੈਂਟ ਸਭ ਤੋਂ ਵੱਡਾ ਮਸਲਾ ਹੈ, ਕਿਉਂਕਿ ਇਨਵੈਸਟਮੈਂਟ ਨਾਲ, ਇੰਡਸਟਰੀ ਨਾਲ ਰੋਜ਼ਗਾਰ ਪੈਦਾ ਹੋਣਾ। ਜੇ ਅੱਜ punjab 'ਚ ਨਸ਼ੇ ਦਾ ਮਸਲਾ ਹੈਗਾ, ਉਹਦੇ ਪਿੱਛੇ ਬੇਰੁਜ਼ਗਾਰੀ ਹੈ ਔਰ ਬੇਰੁਜ਼ਗਾਰੀ ਦੂਰ ਕਰਨ ਦਾ ਇੱਕੋ ਹੀ ਉਪਾਅ ਹੈ ਕਿ ਵੱਧ ਤੋਂ ਵੱਧ ਇੰਡਸਟਰੀ ਆਵੇ। ਸੋ ਅਸੀਂ ਆਪਣੇ ਬਾਰਡਰ ਬੰਦ ਕਰਕੇ ਆਪਣੀ ਇਨਵੈਸਟਮੈਂਟ ਰੋਕ ਰਹੇ ਹਾਂ, ਆਰਥਿਕ ਤੌਰ ਤੇ ਅਸੀਂ ਆਪਣੇ ਸੂਬੇ ਦਾ ਨੁਕਸਾਨ ਕਰ ਰਹੇ ਹਾਂ। ਇਸ ਕਰਕੇ ਸਾਡੀ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਹੈ ਕਿ ਅਸੀਂ ਤੁਹਾਡੀਆਂ ਮੰਗਾਂ ਦੇ ਨਾਲ ਡਟ ਕੇ ਖੜੇ ਹਾਂ, ਪੂਰਾ punjab ਤੁਹਾਡੇ ਨਾਲ ਹਮੇਸ਼ਾ ਨਾਲ ਖੜਾ ਹੈ। ਸਾਨੂੰ ਇਹ ਲੜਾਈ ਕੇਂਦਰ ਸਰਕਾਰ ਨਾਲ ਲੜਨੀ ਚਾਹੀਦੀ।
ਤਾਂ ਸ਼ਾਮ ਨੂੰ ਤਕਰੀਬਨ ਜਿਹੜਾ ਕਿ 7 ਵਜੇ ਦੇ ਆਸ-ਪਾਸ ਖਨੌਰੀ ਬਾਰਡਰ ਤੇ ਡੀਆਈਜੀ ਮਨਦੀਪ ਸਿੰਘ ਸੰਧੂ ਪਹੁੰਚਦੇ ਨੇ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਨੂੰ ਬਾਰਡਰ ਖਾਲੀ ਕਰਨ ਦੀ ਅਪੀਲ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਫਿਰ ਇੱਕ ਵੱਡਾ ਐਕਸ਼ਨ ਲਿਆ ਜਾਂਦਾ ਹੈ। ਦੱਸ ਦਈਏ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਜਿਹੜਾ ਕਿ ਖਨੌਰੀ ਬਾਰਡਰ ਖਾਲੀ ਕਰਨ ਦੀ ਡੀਆਈਜੀ ਮਨਦੀਪ ਸਿੰਘ ਸੰਧੂ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਡੀਆਈਜੀ ਮਨਦੀਪ ਸੰਧੂ ਦਾ ਕੀ ਕਹਿਣਾ, ਉਹ ਵੀ ਸੁਣਦੇ ਚੱਲਦੇ ਹਾਂ।
ਇੰਨੇ ਚਿਰ ਤੋਂ ਤੁਸੀਂ ਸਾਡੇ ਨਾਲ ਬੈਠੇ ਹੋ, ਤੁਹਾਨੂੰ ਸਤਿਕਾਰ ਤੁਹਾਡਾ ਜੋ ਇੱਜ਼ਤ ਮਾਨ ਦੇ ਵਿੱਚ ਜਿਵੇਂ ਜਿਵੇਂ ਤੁਸੀਂ ਕਿਹਾ ਉਹ ਕਰਨਾ, ਉਵੇਂ ਅਸੀਂ ਕਰਦੇ ਰਹੇ ਹਾਂ। ਮੈਨੂੰ ਲੱਗਦਾ ਤੁਹਾਡਾ ਇੱਥੇ ਲੋਕਲ ਅਫਸਰ ਦੇ ਨਾਲ ਕਿਸੇ ਦੇ ਨਾਲ ਵੀ ਤੁਹਾਡਾ ਕੋਈ ਉਲਾਂਭਾ ਨਹੀਂ। ਪਹਿਲਾਂ ਦੱਸੋ, ਸਾਡੇ ਨਾਲ ਕੋਈ ਉਲਾਂਭਾ ਰਿਹਾ ਪਿਛਲੇ ਟਾਈਮ ਦੇ ਵਿੱਚ? ਨਹੀਂ ਰਿਹਾ ਨਾ? ਇਹ ਗੱਲ ਮੰਨਦੇ ਹੋ? ਤੁਹਾਨੂੰ ਇੱਜ਼ਤ ਨਾਲ, ਤੁਹਾਨੂੰ ਆਪਦੇ ਬਜ਼ੁਰਗਾਂ ਵਾਂਗੂ ਤੁਹਾਨੂੰ ਸਤਿਕਾਰ ਕਰਕੇ ਬਿਲਕੁਲ ਉਹ ਕਰਦੇ। ਹੁਣ ਇੱਕ ਇਹ ਫੈਸਲਾ ਹੋ ਗਿਆ, ਤੁਹਾਨੂੰ ਪਤਾ ਤੁਹਾਡੇ ਵੱਡੇ ਲੀਡਰ ਹੈ ਜਿਹੜੇ ਡੱਲੇਵਾਲ ਸਾਹਿਬ, ਜਿਨ੍ਹਾਂ ਦਾ ਅਸੀਂ ਰੋਜ਼ ਸੁੱਖ ਸੁਨੇਹਾ ਹਾਲ ਚਾਲ ਪੁੱਛਣ ਲਈ ਆਉਂਦੇ ਸੀ ਤੇ ਜਿਨ੍ਹਾਂ ਲਈ ਅਸੀਂ ਇਹ ਸੀ ਵੀ ਜਦੋਂ ਉਹਨਾਂ ਨੇ ਖਾਣਾ ਛੱਡਿਆ ਸੀ ਸਾਨੂੰ ਤਕਲੀਫ ਹੁੰਦੀ ਸੀ ਵੀ ਇਹਨਾਂ ਨੇ ਖਾਣਾ ਛੱਡਿਆ ਹੋਇਆ, ਬਜ਼ੁਰਗ ਹੈ ਸਾਡੇ, ਉਹਨਾਂ ਦੀ ਸਿਹਤ ਨੂੰ ਠੀਕ ਕਰਨ ਲਈ ਹੁਣ ਹੈ ਜਿਹੜੇ ਡੱਲੇਵਾਲ ਸਾਹਿਬ ਤੇ ਤੁਹਾਨੂੰ ਪੰਧੇਰ ਸਾਹਿਬ ਦਾ ਤੁਹਾਨੂੰ ਪਤਾ ਵੀ ਉੱਥੇ ਗਏ ਸੀ, meeting ਦੇ ਵਿੱਚ ਕੀ ਗੱਲਬਾਤ ਹੋਈ, ਕੀ ਨਹੀਂ ਹੋਇਆ, ਕੀ ਉਹਨਾਂ ਨੇ ਕਿਹਾ ਸੁਣੀ ਹੋ ਗਈ ਜਾਂ ਹੋਰ ਹੋ ਗਿਆ, ਉੱਥੇ ਉਹ ਪਤਾ ਲੱਗਿਆ ਵੀ ਡਿਟੇਨ ਹੋ ਗਿਆ। ਹੁਣ ਤੁਹਾਡੇ ਕੋਲੇ ਬੇਨਤੀ ਇਹ ਆ, ਅਸੀਂ ਬਿਲਕੁਲ ਨਹੀਂ ਲੜਨਾ ਚਾਹੁੰਦੇ ਤੁਹਾਨੂੰ, ਅਸੀਂ ਬਿਲਕੁਲ ਸਤਿਕਾਰ ਨਾਲ ਦੋ ਹੀ ਗੱਲਾਂ ਤੁਹਾਡੇ ਕੋਲੇ ਆਪਸ਼ਨ। ਇੱਥੇ 3000 ਤੋਂ ਵੱਧ ਫੋਰਸ ਹੈ ਤੇ ਆਪਣੇ ਕੋਲੇ ਤੁਹਾਡੀ ਗਿਣਤੀ ਹੈ ਜਿਹੜੀ ਸਭ ਨੂੰ ਪਤਾ, ਆਪਾਂ ਉਸ ਗੱਲ ਨਹੀਂ ਕਰਨਾ। ਸਾਰੇ ਮੁੰਡਿਆਂ ਨੂੰ ਹੁਕਮ ਹੈ, ਇਹ ਸਾਡੇ ਬਾਪੂ ਹੈ, ਸਾਡੇ ਪਿੰਡਾਂ ਤੋਂ ਆਏ ਆ, ਅਸੀਂ ਕਿਸਾਨਾਂ ਦੇ ਪੁੱਤ ਆ, ਸਾਡੇ ਬਾਪੂ ਵਾਹੀ ਕਰਦੇ ਆ। ਪਰ ਜੇ ਤੁਸੀਂ ਆਪਦੇ ਇਸ ਗੱਲ ਨਾਲ ਆਪਦੇ ਬੱਚਿਆਂ ਨਾਲ ਮਿਸਬਿਹੇਵ ਕਰੋਗੇ ਤੇ ਜੇ ਉਹਨਾਂ ਦੀਆਂ ਨੌਕਰੀਆਂ ਨੂੰ ਖਤਰੇ 'ਚ ਪਾਓਗੇ ਇਸ ਗੱਲ ਲਈ ਵੀ ਉਹਨੂੰ ਮਿਸਬਿਹੇਵ ਕਰ, ਸਾਡੇ ਬੰਦੇ ਨੇ ਕਿਸੇ ਨੇ ਤੁਹਾਡੇ ਨਾਲ ਓਏ ਨਹੀਂ ਕਹਿਣਾ, ਕਿਸੇ ਨੇ ਤੁਹਾਡੇ ਨਾਲ ਧੱਕਾ ਨਹੀਂ ਕਰਨਾ, ਕਿਸੇ ਨੇ ਗਾਲ ਨਹੀਂ ਕੱਢਣੀ। ਬਾਪੂ ਜੀ ਦੋ ਤਰੀਕੇ ਆ। ਹੁਣ ਇਹਦੇ ਵਿੱਚ ਜਦੋਂ ਇੰਨੀ ਫੋਰਸ ਵਾਲੇ ਤੁਹਾਡੇ ਯੂਨੀਅਨ ਲੀਡਰ ਜਿਹੜੇ ਵੱਡੇ ਆ ਉਹ ਸਾਰੇ ਸਿਆਣੇ ਆ, ਉਸ ਗੱਲ ਨੂੰ ਸਮਝਦੇ ਆ। ਜਦੋਂ ਫੋਰਸ ਆਉਂਦੀ ਆ ਉਹ ਕਹਿੰਦੇ ਸਾਨੂੰ ਹੁਕਮ ਹੋ ਗਿਆ ਵੀ ਜੇ ਅਸੀਂ ਨਹੀਂ ਉਹਨਾਂ ਨਾਲ ਲੜ ਭਿੜ ਸਕਦੇ, ਆਪਦੇ ਬੱਚਿਆਂ ਨਾਲ ਤੁਸੀਂ ਨਹੀਂ ਲੜਨਾ ਚਾਹੁੰਦੇ, ਤੇ ਜਿਹੜਾ ਬੰਦਾ ਚਾਹੁੰਦਾ ਕਿ ਵੀ ਅਸੀਂ ਲੜਨਾ ਤੇ ਅਸੀਂ ਆਪਦੇ ਬੱਚਿਆਂ ਦਾ ਨੁਕਸਾਨ ਕਰਨਾ, ਉਹ ਗੱਲ ਵੱਖਰੀ ਹੈ। ਇਸ ਕਰਕੇ ਮੇਰੀ ਤੁਹਾਡੇ ਕੋਲੇ ਤੁਹਾਡੇ ਨਾਲ ਸਭ ਤੋਂ ਜ਼ਿਆਦਾ ਜੇ ਤੁਹਾਡੇ ਲਈ ਫਿਕਰਮੰਦ ਅਸੀਂ ਰਹੇ ਹਾਂ, ਮੇਰੀ ਤੁਹਾਡੇ ਬਿਲਕੁਲ ਤੁਹਾਡੇ ਨਾਲ ਬਜ਼ੁਰਗਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ, ਮੇਰੇ ਉਮਰ ਹਮ ਉਮਰਾਂ ਦੇ ਨਾਲ ਉਹਨਾਂ ਦੇ ਵੀ ਬੇਨਤੀ, ਤੁਹਾਡੇ ਸਾਰਿਆਂ ਲਈ ਬੇਨਤੀ ਹੈ, ਜਿਹੜਾ ਬੰਦਾ ਉਹਦੇ ਵਿੱਚ ਇੱਥੋਂ ਇਹਨੂੰ ਕਲੀਅਰ ਹੋਣਾ, 101% ਕਲੀਅਰ ਹੋਣਾ, ਇਹਦੇ 'ਚ ਕਿੰਤੂ ਪਰੰਤੂ ਕੁਛ ਵੀ ਨਹੀਂ ਹੋਣਾਗਾ। ਫੋਰਸ ਨੂੰ ਹੁਕਮ ਇਹ ਆ, ਫੋਰਸ ਨੂੰ ਟੈਸਟ ਨਾ ਕਰਿਓ, ਆਪਦੇ ਬੱਚਿਆਂ ਦੇ ਇਮਤਿਹਾਨ ਇੰਨੀ ਜਿਹੜੀ ਆਪਾਂ।
ਤਾਂ ਕੁਝ ਕਿਸਾਨ ਆਗੂਆਂ ਦੇ ਵੱਲੋਂ ਜਿਹੜੀ ਅਪੀਲ ਹੈ ਉਹ ਮੰਨ ਲਈ ਜਾਂਦੀ ਹੈ, ਕੁਝ ਕਿਸਾਨ ਜਿਹੜੇ ਉੱਥੋਂ ਰਵਾਨਾ ਹੋ ਜਾਂਦੇ ਨੇ, ਲੇਕਿਨ ਜਿਹੜੇ ਕਿਸਾਨ ਉੱਥੋਂ ਰਵਾਨਾ ਨਹੀਂ ਹੁੰਦੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਔਰ ਪੁਲਿਸ ਗੱਡੀਆਂ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਵੱਖ-ਵੱਖ ਥਾਣਿਆਂ ਦੇ ਵਿੱਚ ਲਿਜਾਇਆ ਜਾਂਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਔਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਜਿਹੜੇ ਖਾਲੀ ਕੀਤੇ ਜਾ ਰਹੇ ਨੇ। ਉਸ ਤੋਂ ਬਾਅਦ ਬਲਡੋਜ਼ਰ ਐਕਸ਼ਨ ਦੇਖਣ ਨੂੰ ਮਿਲਦਾ ਹੈ, ਜਿੱਥੇ ਕਿ ਜੋ ਤੰਬੂ ਕਿਸਾਨਾਂ ਦੇ ਵੱਲੋਂ ਉੱਥੇ ਬਣਾਏ ਗਏ ਸੀ, ਜਿੱਥੇ ਕਿਸਾਨ ਰਹਿ ਰਹੇ ਸੀ, ਖਾਣਾ ਬਣਾਉਂਦੇ ਸੀ, ਉਹ ਸਾਰਾ ਕੁਝ ਜਿਹੜਾ ਢਹਿ ਢੇਰੀ ਰਿਪੀਟ, ਉਹ ਸਾਰਾ ਕੁਝ ਜਿਹੜਾ ਢਹਿ ਢੇਰੀ ਕਰ ਦਿੱਤਾ ਜਾਂਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਸ ਤੋਂ ਬਾਅਦ punjab ਦੇ ਵਿੱਚ ਇੱਕ ਵੱਡਾ ਭੂਚਾਲ ਆਉਂਦਾ ਹੈ, punjab ਦੇ ਵਿੱਚ ਜਿਹੜੀ ਸਿਆਸਤ ਹੈ ਉਹ ਗਰਮਾ ਜਾਂਦੀ ਹੈ। ਔਰ ਲਗਾਤਾਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਬੀਤੇ ਦਿਨ ਇੱਕ ਵੱਡਾ ਐਕਸ਼ਨ ਸ਼ੰਭੂ ਤੇ ਖਨੌਰੀ ਬਾਰਡਰ ਦੇ ਵਿੱਚ ਹੋਇਆ ਹੈ। ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਬੀਤੇ ਕੱਲ੍ਹ ਦੀਆਂ ਨੇ, ਜਿੱਥੇ ਕਿ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਗਿਆ ਔਰ ਸ਼ੰਭੂ ਤੇ ਖਨੌਰੀ ਬਾਰਡਰ ਜਿਹੜੇ ਖਾਲੀ ਕਰਵਾਏ ਜਾ ਰਹੇ ਨੇ। ਔਰ ਇੱਥੇ ਇਹ ਵੀ ਦੱਸਿਆ ਜਾ ਰਿਹਾ ਕਿ 2000 ਤੋਂ ਜਿਹੜਾ ਵੱਧ ਹਰਿਆਣਾ ਦੇ ਜਿਹੜੇ ਕਮਾਂਡੋ ਨੇ ਉਹ ਵੀ ਉੱਥੇ ਪਹੁੰਚਦੇ ਨੇ। ਹਾਲਾਂਕਿ ਹਰਿਆਣਾ ਦੇ ਜਿਹੜੇ ਕਮਾਂਡੋ ਨੂੰ ਪਹਿਲਾਂ ਹੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਆ ਕੇ ਉੱਥੇ ਉਹਨਾਂ ਨੇ ਮੋਰਚਾ ਸਾਂਭ ਰੱਖਿਆ ਸੀ, ਜਿਸ ਤੋਂ ਬਾਅਦ ਇਹ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਦਾ ਹੈ। ਤੇ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਲਗਾਤਾਰ ਕਾਰਵਾਈ ਕੀਤੀ ਜਾ ਰਹੀ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ punjab ਦੀ ਸਿਆਸਤ ਇਸ ਦੇ ਨਾਲ ਗਰਮਾ ਚੁੱਕੀ ਹੈ। ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਉਂਦਾ ਹੈ ਔਰ ਉੱਥੇ ਹੀ ਜੋ ਸਾਬਕਾ ਸੀਐਮ ਨੇ punjab ਦੇ ਚਰਨਜੀਤ ਸਿੰਘ ਚੰਨੀ, ਜੋ ਕਿ ਹੁਣ ਜਲੰਧਰ ਤੋਂ ਐਮਪੀ ਨੇ, ਉਹਨਾਂ ਦਾ ਬਿਆਨ ਸਾਹਮਣੇ ਆਉਂਦਾ ਹੈ। ਤੇ ਹੋਰ ਵੀ ਕਈ ਮੰਤਰੀਆਂ ਦੇ ਜਿਹੜੇ ਬਿਆਨ ਸਾਹਮਣੇ ਆਉਂਦੇ ਨੇ, ਵਿਰੋਧੀ ਧਿਰ ਦਾ ਸਾਰੇ ਜਿਹੜੇ ਆਗੂ ਨੇ, ਮੰਤਰੀ ਨੇ, ਉਹਨਾਂ ਦੇ ਬਿਆਨ ਜਿਹੜੇ ਸਾਹਮਣੇ ਆਉਂਦੇ ਨੇ ਉਹ ਵੀ ਤੁਹਾਨੂੰ ਸੁਣਾਉਂਦੇ ਚੱਲਦੇ ਆ।
ਪੰਜਾਬੀ ਵੀਰੋ, ਚੰਦ ਘੰਟੇ ਪਹਿਲੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇ ਸਰਵਨ ਸਿੰਘ ਪੰਧੇਰ ਨੂੰ, ਜਿਹੜੇ ਸਾਡੇ ਕਿਸਾਨਾਂ ਦੇ ਲੀਡਰ ਨੇ, ਜਿਹੜੇ ਮਾਨ ਸਰਕਾਰ ਦੇ ਨਾਲ ਤੇ ਚੀਫ ਮਿਨਿਸਟਰ ਨਾਲ ਗੱਲ ਕਰਨ ਵਾਸਤੇ ਵਿਸ਼ੇਸ਼ ਤੌਰ ਤੇ ਮਾਨ ਸਰਕਾਰ ਦੇ ਸੱਦੇ ਤੇ ਚੰਡੀਗੜ੍ਹ ਵਿੱਚ ਬੁਲਾਏ ਗਏ ਸੀ ਕਿਸਾਨਾਂ ਦੀਆਂ ਸਾਰੀਆਂ ਡਿਮਾਂਡਸ ਨੂੰ ਸੁਣਨ ਵਾਸਤੇ, ਅੱਜ ਜਿਹੜੀ ਗੱਲ ਦਾ ਸ਼ੰਕਾ ਸੀ ਉਹੀ ਪੂਰਾ ਹੋਇਆ। ਮੈਂ ਕਈ ਸਾਲਾਂ ਤੋਂ ਲਗਾਤਾਰ ਇਹ ਕਹਿੰਦਾ ਆ ਰਿਹਾ ਕਿ ਭਾਜਪਾ ਤੇ ਆਪ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਅੱਜ ਘਰ ਬੁਲਾ ਕੇ ਧੋਖੇ ਦੇ ਨਾਲ ਜੋ ਮਾਨ ਸਾਹਿਬ ਦੀ ਇੱਕ ਪਹਿਚਾਨ ਬਣ ਚੁੱਕੀ ਹੈ ਤੇ ਮਾਨ ਸਰਕਾਰ ਦੀ ਜਿਹੜੀ ਪਹਿਚਾਨ ਬਣ ਚੁੱਕੀ ਹੈ ਕਿ ਇਹਨਾਂ ਤੇ ਕੋਈ ਆਦਮੀ ਵੀ ਜਾਂ ਕੋਈ ਆਰਗੇਨਾਈਜੇਸ਼ਨ ਵੀ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੀ, ਉਹੀ ਕੰਮ ਕੀਤਾ। ਘਰ ਬੁਲਾਇਆ, ਘਰ ਬੁਲਾ ਕੇ punjab ਦੇ ਬਿਲਕੁਲ ਹੀ ਚੰਡੀਗੜ੍ਹ punjab ਬਾਰਡਰ ਤੇ ਆਪਣੀ ਪੁਲਿਸ ਦੇ ਹੱਥੀਂ ਇਹਨਾਂ ਨੂੰ ਡਿਟੇਨ ਕਰਾ ਲਿਆ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਸੋ ਮੈਂ ਆਪਣੇ ਵੱਲੋਂ as leader of the opposition, ਵਿਰੋਧੀ ਧਿਰ ਦਾ ਲੀਡਰ ਹੋਣ ਕਾਰਨ ਅਤੇ ਆਪਣੀ ਸਮੁੱਚੀ ਕਾਂਗਰਸ ਦੀ ਜਥੇਬੰਦੀ ਵੱਲੋਂ ਅਸੀਂ ਇਹਦੀ ਕੜੇ ਸ਼ਬਦਾਂ ਦੇ ਵਿੱਚ ਆਲੋਚਨਾ ਕਰਨੇ, ਕਿਉਂਕਿ ਪੰਜਾਬੀਆਂ ਦੀ ਪਹਿਚਾਨ ਧੋਖੇ ਨਾਲ ਨਹੀਂ, ਪੰਜਾਬੀਆਂ ਦੀ ਪਹਿਚਾਨ ਅਸਲੀਅਤ ਦੇ ਨਾਲ, ਪੰਜਾਬੀਆਂ ਦੀ ਪਹਿਚਾਨ ਮਰਦਾਂ ਵਰਗਾ ਸਹੀ ਸਟੈਂਡ ਲੈਣ ਨਾਲ, ਲੋਕਾਂ ਨਾਲ ਧੋਖਾ ਤੇ ਧੜੀ ਕਰਨ ਦੀ ਨਹੀਂ। ਮੈਨੂੰ ਅਫਸੋਸ ਹੋਇਆ ਐਂਡ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਬੜੀ ਦੇਰ ਤੱਕ ਕਹਿੰਦਾ ਆ ਰਿਹਾ ਸੀ ਭਾਜਪਾ ਦੀ ਡਾਇਰੈਕਸ਼ਨਸ ਤੇ ਭਗਵੰਤ ਚੱਲ ਰਿਹਾ, ਇਹ ਗੱਲ ਅੱਜ ਸਾਬਤ ਹੋ ਚੁੱਕੀ ਹੈ।
ਵਿਉਂਤਬੰਦੀ ਔਰ ਤਿਆਰੀ ਕਰ ਲਈ ਗਈ ਹੈ punjab ਦੀ ਕਿਸਾਨੀ ਦੇ ਖਿਲਾਫ ਐਕਸ਼ਨ ਕਰਨ ਦੀ, punjab ਦੇ ਖਿਲਾਫ ਐਕਸ਼ਨ ਕਰਨ ਦੀ।
ਤੇ punjab ਦੇ ਵਿੱਚ ਕਿਸਾਨ ਲੀਡਰਾਂ ਨੂੰ ਡਿਟੇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਅੰਬਾਲੇ ਦੇ ਵਿੱਚ ਉੱਥੇ ਵਾਟਰ ਕੈਨਨ, ਅਥਰੂ ਗੈਸ ਦੇ ਗੋਲੇ, ਹਰ ਤਰ੍ਹਾਂ ਦਾ ਐਮੂਨੀਸ਼ਨ ਭੇਜ ਦਿੱਤਾ ਗਿਆ ਹੈ। ਬਹੁਤ ਸਾਰੀ ਆਰਮਡ ਫੋਰਸਿਸ ਦਿੱਲੀ ਔਰ ਦੇਸ਼ ਚੋਂ ਉੱਥੇ ਭੇਜੀਆਂ ਜਾ ਰਹੀਆਂ punjab ਦੇ ਵਿੱਚ, ਸੰਗਰੂਰ ਦੇ ਵਿੱਚ, ਪਟਿਆਲੇ ਦੇ ਵਿੱਚ ਤੇ ਅੰਬਾਲੇ ਦੇ ਵਿੱਚ। ਤੇ ਅੱਜ ਰਾਤ ਨੂੰ, ਕੱਲ ਨੂੰ ਆਉਣ ਵਾਲੇ ਦਿਨਾਂ 'ਚ ਇੱਕ ਵੱਡਾ ਜਿਹੜਾ ਹਮਲਾ ਕਿਸਾਨੀ ਤੇ ਹੋਏਗਾ, ਜਿਹੜਾ ਕਿ ਬਹੁਤ ਹੀ ਮੰਦਭਾਗਾ ਹੈ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਤਾਂ punjab ਦੇ ਪੁੱਤਰ ਹੋ, ਤੁਸੀਂ ਤਾਂ ਕਹਿੰਦੇ ਸੀ ਕਿਸਾਨਾਂ ਦਾ ਪੁੱਤਰ ਹੈ ਮੈਂ, ਕਿਸਾਨਾਂ ਦੇ ਨਾਮ ਤੇ ਤੁਸੀਂ ਵੋਟਾਂ ਲਈਆਂ, ਤੁਸੀਂ ਇਸ ਕੰਸਪੀਰੇਸੀ, ਇਸ ਸਾਜ਼ਿਸ਼ ਦੇ ਵਿੱਚ ਸ਼ਰੀਕ ਕਿਵੇਂ ਹੋ ਗਏ? ਤੁਸੀਂ ਕਿਸ ਤਰ੍ਹਾਂ ਦਿੱਲੀ ਆ ਕੇ ਕਿਸਾਨਾਂ ਦੇ ਖਿਲਾਫ ਐਡੇ ਵੱਡੇ ਐਕਸ਼ਨ ਦੀ ਤਿਆਰੀ ਕਰ ਲਈ, ਜਦ ਕਿ ਕਿਸਾਨਾਂ ਦੇ ਨਾਲ ਗੱਲ ਚੱਲ ਰਹੀ ਹੈ? 4 ਮਈ ਉਹਨਾਂ ਨੂੰ ਅਗਲੀ ਗੱਲਬਾਤ ਦੀ ਦਿੱਤੀ ਹੋਈ ਹੈ। ਲੇਕਿਨ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਭਗਵੰਤ ਮਾਨ ਜੀ ਨੇ ਗੋਡੇ ਟੇਕ ਦਿੱਤੇ ਹੈ ਤੇ ਸਾਡੀ ਕਿਸਾਨੀ, ਸਾਡੇ punjab ਜਿਹੜਾ ਕਿ ਪਹਿਲਾਂ ਅਸੀਂ ਬਹੁਤ ਸੰਤਾਪ ਭੋਗ ਚੁੱਕੇ ਹਾਂ, ਅੱਜ ਫੇਰ ਉਸੇ ਭੱਠੀ ਦੇ ਵਿੱਚ punjab ਨੂੰ ਝੋਕਣ ਦੀਆਂ ਤਿਆਰੀਆਂ ਜਿਹੜੀਆਂ ਹੋ ਗਈਆਂ। ਸੋ ਮੈਂ ਭਗਵੰਤ ਮਾਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੀਆਂ ਕੋਸ਼ਿਸ਼ਾਂ, ਸਾਜ਼ਿਸ਼ਾਂ ਦੇ ਵਿੱਚ ਤੁਸੀਂ ਆਪ ਰਲ ਕੇ punjab ਦੀ ਕਿਸਾਨੀ ਨੂੰ ਡੋਬਣ ਦਾ ਤੇ punjab ਨੂੰ ਇੱਕ ਉਹੀ ਪੁਰਾਣੇ ਦੌਰ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਨਾ ਕਰੋ।